ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਤੇ ਸਾਰੀਆਂ ਆਪਣੀਆਂ ਭੈਣਾਂ ਨੂੰ। ਅੱਜ ਬਾਈ ਯਾਰ ਗਿਆ ਆ, ਪੁੱਛਦੇ ਆ ਵੀ ਕਿਹੜੇ ਪਿੰਡੋਂ ਆਏ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਹਾਂ ਵੀਰੇ, ਠੀਕ ਠਾਕ।
ਕਿਹੜਾ ਪਿੰਡ ਆ ਬਾਈ?
ਬਾਈ ਆਪਣਾ ਪਿੰਡ ਹੈਗਾ ਸੇਵੇ ਵਾਲਾ, ਗੁੰਮਟੀ ਖੁਰਦ, ਜੈਤੋ ਕੋਲੇ।
ਜ਼ਿਲ੍ਹਾ ਕਿਹੜਾ ਆਪਣਾ?
ਜ਼ਿਲ੍ਹਾ ਫਰੀਦਕੋਟ ਹੈ।
ਬਹੁਤ ਦੂਰੋਂ ਆਏ ਯਾਰ।
ਹਾਂ ਬਾਈ, ਹੈਗਾ ਆਪਾਂ ਨੂੰ ਪਈ ਜਾਂਦਾ ਉਹ ਪੰਜਾਹ ਸੱਠ ਕਿਲੋ।
ਅੱਛਾ ਬਾਈ।
ਹਾਂਜੀ।
ਠੀਕ ਹੈ। ਕੀ ਕੁਛ ਲਿਆ ਬਾਈ ਤੁਸੀਂ?
ਬਾਈ ਅਸੀਂ ਚਾਰ ਕਿਲੋ ਘਿਓ ਲਿਆ ਤੇ ਖੋਆ ਲਿਆ ਤੇ ਆ ਪਿੰਨੀਆਂ ਇੱਕ ਕਿਲੋ ਹੁਣ ਤੁਹਾਡੇ ਘਰੇ ਆ ਕੇ ਖਾਧੀਆਂ ਬਾਈ।
ਹੂੰ। ਜੀ ਕਰਿਆ ਫਿਰ ਵੀ?
ਹਾਂ ਜੀ ਕਰਿਆ।
ਕਿਵੇਂ ਲੱਗੀਆਂ ਪਿੰਨੀਆਂ ਆਪਣੀਆਂ?
ਮਾਂ ਅਸੀਂ ਸਾਡੀ ਮਾਤਾ ਬਣਾਉਂਦੀ ਹੁੰਦੀ ਸੀ ਬਾਈ। ਐਂ ਖੋਆ ਜਿਵੇਂ ਤੁਹਾਡਾ ਬਣਦਾ ਦੇਖਿਆ ਤੇ ਉਹੀ ਸਵਾਦ ਲੱਗਿਆ ਸਾਨੂੰ ਜਮਾਂ ਵੀ ਪੱਕੀ ਬਾਈ।
ਅੱਛਾ ਬਾਈ। ਠੀਕ ਹੈ। ਪੱਕੀ ਗੱਲ ਆ ਯਾਰ ਬਾਈ?
ਤੇ ਬਹੁਤ ਬਾਈ ਵਧੀਆ। ਦੇਖੋ ਖੋਆ ਘਿਓ ਹਰ ਥਾਂ ਤੇ ਮਿਲਦਾ, ਪਰ ਜਿਵੇਂ ਲੱਕੜਾਂ ਨਾਲ ਚੁੱਲ੍ਹੇ ਤੇ ਦੇਖਿਆ ਹਨਾ ਚਾਚਾ,
ਹੂੰ।
ਹਾਂ ਹਾਂ।
ਤੇ ਇਹ ਤੇ ਮਿਹਨਤ ਵਾਲੀ ਹੈ ਬਾਈ, ਤੜਕੇ ਤੋਂ ਲੈ ਕੇ ਆਥਣ ਤੱਕ, ਕਿਉਂਕਿ ਅਸੀਂ ਸਾਡੀ ਮਾਤਾ ਬਣਾਉਂਦੀ ਹੁੰਦੀ ਸੀ ਖੋਆ, ਸਵੇਰੇ ਲੱਗ ਜਾਂਦੀ ਤੇ ਸ਼ਾਮ ਨੂੰ ਬਣਦਾ।
ਹੂੰ। ਹੂੰ।
ਤੇ ਬਾਈ ਜਿਹੜੇ ਬੰਦੇ ਨੇ ਤੁਸੀਂ ਜਿਵੇਂ ਕੰਮ ਕਰਨਾ, ਅੱਜ ਕੱਲ੍ਹ ਵਪਾਰ ਵਾਲਾ ਅਗਲਾ ਕਹਿੰਦਾ ਤੇਜ਼ੀ, ਤੇ ਉਸ ਹਿਸਾਬ ਨਾਲ ਬਾਈ ਘਰ ਦਾ, ਬਾਕੀ ਘਿਓ ਦਾ ਤੁਹਾਤੋਂ ਦੇਖ ਕੇ ਵੀਡੀਓ ਆਇਆ ਸੀ, ਉਹ ਅਸੀਂ ਤੁਹਾਨੂੰ ਜਾ ਕੇ ਰਿਵਿਊ ਦੇਵਾਂਗੇ ਵੀ ਕਿੱਦਾਂ ਦਾ।
ਹੂੰ। ਠੀਕ ਹੈ, ਠੀਕ ਹੈ ਬਾਈ। ਤੇ ਬਾਈ ਵਰਗਾ ਬਹੁਤ ਧੰਨਵਾਦ ਆ, ਬਹੁਤ ਦੂਰੋਂ ਆਇਆ। ਜਿਹੜੇ ਆ ਬਾਈ ਲੱਤਾਂ ਜਿਹੀਆਂ ਖਿੱਚਣ ਵਾਲੇ ਬਣੇ, ਇਹਨਾਂ ਨੂੰ ਕਹਦੇ ਸਰਪੰਚ ਸਾਹਿਬ ਨੂੰ ਤੁਸੀਂ, ਤੁਹਾਡੇ ਕੋਲ ਤਾਂ ਸਾਰੇ ਹੀ ਆਉਂਦੇ ਆ।
ਨਹੀਂ, ਲੱਤਾਂ ਬਾਈ ਜਿਹੜੇ ਖਿੱਚਦੇ ਆ ਉਹਨਾਂ ਦੇ ਪੱਲੇ ਤਾਂ ਕੋਈ ਗੱਲ ਹੁੰਦੀ ਨਹੀਂ, ਠੀਕ ਹੈ ਨਾ, ਤੇ ਉਹ ਆਪਦਾ ਹੀ ਕਰ ਕੁਰ ਕੇ ਆਪੇ ਹੀ ਹਟ ਜਾਣਗੇ।
ਹੂੰ।
ਤੁਸੀਂ ਆਪਦੇ ਕੰਮ ਬੰਨੀ ਬਾਈ ਧਿਆਨ ਦਿਓ, ਇਹਨਾਂ ਨੂੰ ਫਾਲਤੂ ਬੰਦਿਆਂ ਨੂੰ ਤੁਸੀਂ ਵੈਸੇ ਹੀ ਇਗਨੋਰ ਕਰੋ, ਇਹ ਆਪੇ ਹੀ ਬੋਲ ਬੋਲ ਕੇ ਆਪੇ ਹੀ ਟਿਕ ਜਾਣਗੇ। ਕਿਉਂ ਚਾਚਾ ਆਪਾਂ?
ਧਿਆਨ ਹੀ ਨਾ ਦਿਓ, ਧਿਆਨ ਹੀ ਨਾ ਦਿਓ ਇੱਧਰ ਬਾਈ। ਆਪਦਾ ਕੰਮ ਤੁਹਾਡਾ ਵਧੀਆ ਚੱਲਦਾ, ਦਾਤੇ ਦੀ ਕਿਰਪਾ ਨਾਲ ਤੁਹਾਡਾ ਬਹੁਤ ਵਧੀਆ ਚੀਜ਼ ਹੈ, ਤੇ ਇਸ ਕਰਕੇ ਵੀ ਇਹੋ ਜਿਹੇ ਬੰਦੇ ਨਹੀਂ ਧਿਆਨ ਹੀ ਨਾ ਦਿਓ।
ਹਾਂ ਬਾਈ, ਜਿਵੇਂ ਤੁਹਾਡਾ ਆਹ ਹੋ ਗਿਆ, ਇਹ ਜਿਵੇਂ ਚੱਲੀ ਜਾਂਦਾ, ਤੁਹਾਡੇ ਪੇਜ ਤੋਂ ਦੇਖ ਕੇ ਆਏ ਆ ਬਈ, ਤੁਹਾਡੇ ਕੋਲੇ ਤਾਂ ਬਾਹਰੋਂ ਆਰਡਰ ਆਇਆ ਕਰਨਗੇ ਘਰੇ
ਹਾਂ ਹਾਂ, ਆਉਂਦੇ ਹੀ ਆ
ਆਉਂਦੇ ਆ ਬਾਈ।
ਤੁਹਾਨੂੰ ਬਈ। ਇਹਨਾਂ ਨਾਲ ਇਹ
ਹੁਣ, ਆਵੇ ਦੱਸੀ ਜਾਂਦਾ ਬਾਈ।
ਆਪਾਂ ਕੋਰੀਅਰ ਬੰਦ ਕਰਿਆ ਵਾ ਨਾ ਬਾਈ, ਆਪਣੇ ਕੋਲੇ ਟਾਈਮ ਨਹੀਂ ਹੈਗਾ।
ਇਹ ਬਈ ਇਹ ਹੁੰਦੇ ਇਹ ਲੋਕ ਹੁੰਦੇ ਆ ਵੀ ਦੂਜੇ ਦਾ ਕੰਮ ਖਰਾਬ ਕਰੀਏ, ਇਹਦਾ ਚੱਲਦਾ ਕਿਉਂ ਆ? ਇਸ ਕਰਕੇ ਇਹਨਾਂ ਲੋਕਾਂ ਬੰਨੀ ਬਾਈ ਧਿਆਨ ਦੇਣ ਦੀ ਬਹੁਤਾ ਲੋੜ ਨਹੀਂ, ਤੁਸੀਂ ਆਪਦੇ ਕੰਮ।
ਹੂੰ। ਇੱਕ ਅੱਧੀ ਵੀਡੀਓ ਪਾ ਕੇ ਮੈਂ ਕਹਿੰਦਾ ਲਾਟ ਤਾਂ ਮਰਵਾਈ ਚੱਲਾਂ ਯਾਰ ਇਹਨਾਂ ਦੀ।
ਨਹੀਂ
ਕੀ
ਨਹੀਂ, ਉਹ ਨਹੀਂ
ਨਹੀਂ, ਲੋੜ ਹੀ ਨਹੀਂ ਬਾਈ ਯਾਰ, ਐ ਨਾ
ਖਿਆਲ ਹੈ? ਹੈਂ?
ਲੋੜ ਨਹੀਂ ਬਾਈ, ਚਲੋ
ਆਪਦਾ ਕੰਮ 'ਚ ਧਿਆਨ।
ਜਦੋਂ ਤੜਕੇ
ਇੰਨੀ ਨਾਲ ਜਿਹੜਿਆਂ ਨੂੰ ਦੇਖੋ, ਜਦੋਂ ਬੰਦਾ ਕਾਮਯਾਬ ਹੁੰਦਾ ਉਹਦੀ ਕਾਮਯਾਬੀ ਤੋਂ ਹਰੇਕ ਦੁਖੀ ਹੁੰਦਾ। ਤੂੰ ਬਾਈ ਕਾਮਯਾਬ ਹੋਏਗਾ, ਉਹਨਾਂ ਦੀ ਲਾਟ ਆਪੇ ਹੀ ਵੱਜ ਜਾਣੀ ਹੈ, ਤੈਨੂੰ ਲੋੜ ਨਹੀਂ।
ਬਾਕੀ ਸਮਝਣ ਵਾਲਾ ਬੰਦਾ ਇੱਕ ਪਹਿਲੀ ਵਾਰੀ ਸਮਝ ਜਾਂਦਾ।
ਹਾਂ
ਜਦੋਂ ਤੜਕੇ ਉੱਠਦੇ ਆ ਨਾ ਬਾਈ ਇਹ, ਪਤਾ ਜਦੋਂ ਫੋਨ ਚੱਕਦੇ ਆ ਤੇ ਤੁਹਾਡਾ ਭਰਾ ਸਾਢੇ ਕੁ ਚਾਰ ਵਜੇ ਵੀਡੀਓ ਪਾ ਆਉਂਦਾ ਤੇ ਇਹਨਾਂ ਦੇ ਹੱਥ ਚੋਂ ਫੋਨ ਡਿੱਗ ਪੈਂਦਾ ਬਾਈ, ਸਾਰੀ ਵੀਡੀਓ ਨਹੀਂ ਦੇਖ ਸਕਦੇ ਇਹ ਆਪਣੀ।
ਹਾਂ ਹਾਂ। ਨਹੀਂ, ਉਹ ਤਾਂ ਹੈਗਾ ਹੀ ਆ ਬਾਈ, ਹੁਣ
ਹੈ।
ਚਲੋ ਕੋਈ ਨਹੀਂ।
ਆਹ ਰੇਟ ਨਾਲ, ਜਿਹੜੇ ਰੇਟ ਨਾਲ ਤੁਸੀਂ ਘਿਓ ਦਿੰਦੇ ਹੋ, ਆਪਾਂ ਨੂੰ
ਹਾਂ,
ਹਾਂ।
ਪਤਾ ਹੀ ਹੈ ਵੀ ਘਰ ਦਾ ਆਹ ਲੱਕੜਾਂ ਤੇ ਬਈ ਲੋਕਾਂ ਦੇ ਭੱਠੀਆਂ ਲਾਈਆਂ, ਖੋਆ ਅਗਲਾ ਘੰਟੇ 'ਚ ਕੱਢ ਕੇ ਫੜਾ ਦਿੰਦਾ।
ਚਲ ਉਹ ਯਾਰ ਉਹ ਆ, ਠੀਕ ਆ।
ਦਾਦੇ ਦਾਦੀਆਂ ਯਾਦ ਕਰਾ ਦੇ ਯਾਰ ਤੂੰ ਖੋਏ ਦੀਆਂ ਟਿੱਕੀਆਂ ਖਵਾ ਕੇ ਸਾਨੂੰ ਪੁਰਾਣਾ, ਜਾਣੀ ਜਿਹੜਾ
ਹਾਂ, ਜਿਹੜੀ ਗੱਲ ਹੈ ਤੇ ਹਾਂ,
ਨਹੀਂ ਨਹੀਂ ਯਾਰ ਬਾਈ।
ਆਪਾਂ ਲੱਕੜਾਂ ਤੇ ਬਣਾਉਣੇ ਆ।
ਤੇ ਮਿਹਨਤ ਹੈ ਬਾਈ ਤੇਰੀ,
ਹਾਂ।
ਹਾਂ, ਧੰਨਵਾਦ ਬਾਈ ਬਹੁਤ ਬਹੁਤ।
ਤੇ ਮਿਹਨਤ ਨੂੰ ਤੇਰੀ ਨੂੰ ਸਲਾਮ। ਹਾਂ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ ਬਾਈ।